ਪਾਠ ਤੀਸਰਾ, ਪਾਣੀ-ਪਿਤਾ। ਉਦੇਸ਼: ਪਾਣੀ ਦੇ ਵਿਸ਼ੇਸ਼ ਗੁਣਾਂ ਬਾਰੇ ਜਾਣਨਾ। ਸਾਡਾ ਸਰੀਰ ਪੰਜ ਮੂਲ ਤੱਤ ਮਿੱਟੀ, ਅੱਗ, ਹਵਾ, ਪਾਣੀ ਅਤੇ ਧਰਤੀ ਤੋਂ ਬਣਿਆ ਹੈ। ਇਹਨਾਂ ਤੱਤਾਂ ਤੋਂ ਬਿਨਾਂ ਮਨੁੱਖੀ ਜੀਵਨ ਦੀ ਹੋਂਦ ਸੰਭਵ ਨਹੀਂ, ਪਰ ਅਸੀਂ ਸ਼ਾਇਦ ਇਸ ਅਟਲ ਸੱਚਾਈ ਤੋਂ ਇੰਨੇ ਅਵੇਸਲੇ ਹੋ ਗਏ ਹਾਂ ਕਿ ਅੱਜ ਅਸੀਂ ਜੇਕਰ ਸਭ ਤੋਂ ਵੱਧ ਨਾਜਾਇਜ਼ ਫਾਇਦਾ ਕਿਸੇ ਚੀਜ਼ ਦਾ ਉਠਾ ਰਹੇ ਹਾਂ ਤੇ ਉਹ ਹੈ ਇਹ ਮੂਲ ਤੱਤ। ਅੱਜ ਦੇ ਇਸ ਅਤਿ ਆਧੁਨਿਕ ਅਤੇ ਪਦਾਰਥਵਾਦੀ ਯੁੱਗ ਵਿੱਚ ਸਿਰਫ ਹਾਸਲ ਕਰਨਾ ਅਤੇ ਭੌਤਿਕ ਪਦਾਰਥਾਂ ਦੇ ਇਕੱਠ ਨੂੰ ਹੀ ਮਨੁੱਖ ਆਪਣੀ ਖੁਸ਼ੀ ਅਤੇ ਜ਼ਿੰਦਗੀ ਦਾ ਆਧਾਰ ਸਮਝਣ ਲੱਗ ਪਿਆ ਹੈ। ਮਨੁੱਖ ਦੀਆਂ ਇਸ ਚਕਾਚੌਂਧ ਵਿੱਚ ਅੱਖਾਂ ਇੰਨੀਆਂ ਚੁੰਧਿਆ ਗਈਆਂ ਹਨ ਕਿ ਮਨੁੱਖ ਇਹਨਾਂ ਦੀ ਮਹੱਤਤਾ ਨੂੰ ਦੇਖ ਹੀ ਨਹੀਂ ਪਾ ਰਿਹਾ। ਜੇਕਰ ਆਪਾਂ ਮਨੁੱਖੀ ਸਰੀਰ ਦੀ ਗੱਲ ਕਰੀਏ ਤਾਂ ਸਾਡੇ ਸਰੀਰ ਵਿੱਚ ਲਗਭਗ 75% ਪਾਣੀ ਹੈ। ਸਾਡੇ ਸਰੀਰ ਦਾ ਜ਼ਿਆਦਾ ਭਾਗ ਪਾਣੀ ਹੈ ਅਤੇ ਅੱਜ ਉਸੇ ਪਾਣੀ ਦੇ ਸਰੋਤ ਗੰਦਲੇ ਹੋ ਰਹੇ ਹਨ। ਪਾਣੀ ਦਾ ਸਤਰ ਦਿਨੋ-ਦਿਨ ਘਟਦਾ ਜਾ ਰਿਹਾ ਹੈ। ਅੱਜ ਅਸੀਂ ਇਸ ਪਾਠ ਵਿੱਚ ਪਾਣੀ ਬਚਾਓ ਸਲਾਹ ਹੈ ਜਾਂ ਚੇਤਾਵਨੀ, ਪਾਣੀ ਬਚਾਓ ਦੇ ਕੀ ਕੀ ਉਪਾਅ ਹਨ, ਅਜਿਹੇ ਵਿਸ਼ਿਆਂ ਤੇ ਗੱਲਬਾਤ ਨਾ ਕਰਕੇ ਇਸ ਮੁੱਦੇ ਤੇ ਵਿਚਾਰ ਵਟਾਂਦਰਾ ਕਰਾਂਗੇ ਕਿ ਸਾਡੇ ਜੀਵਨ ਵਿੱਚ ਪਾਣੀ ਦੀ ਕੀ ਮਹੱਤਤਾ ਹੈ। ਅਸੀਂ ਪਾਣੀ ਦੀ ਹੋਂਦ ਨੂੰ ਸਮਝਣ ਦਾ ਯਤਨ ਕਰਾਂਗੇ। ਗੁਰਬਾਣੀ ਵਿੱਚ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ, ਭਾਵ ਮਨੁੱਖੀ ਜੀਵਨ ਵਿੱਚ ਪਾਣੀ ਦਾ ਉਹੀ ਦਰਜਾ ਹੈ ਜੋ ਪਿਤਾ ਦਾ। ਪਿਤਾ ਦਾ ਸਥਾਨ ਅਤੇ ਸਤਿਕਾਰ ਸਭ ਤੋਂ ਉੱਚਾ ਹੈ। ਫਿਰ ਪਾਣੀ ਦਾ ਦਰਜਾ ਵੀ ਸਾਡੀ ਜ਼ਿੰਦਗੀ ਵਿੱਚ ਸਭ ਤੋਂ ਉੱਚਾ ਹੀ ਹੋਇਆ। Punjabi ਦੀ ਕਹਾਵਤ ਹੈ, 100 ਚਾਚੇ ਤੇ ਇੱਕ ਪਿਓ। ਜਿਸ ਤਰ੍ਹਾਂ ਪਿਤਾ ਦਾ ਸਥਾਨ ਕੋਈ ਨਹੀਂ ਲੈ ਸਕਦਾ, ਉਸੇ ਤਰ੍ਹਾਂ ਚਾਹੇ ਅਸੀਂ ਕਿੰਨੇ ਵੀ ਕੋਲਡ ਡਰਿੰਕ, ਜੂਸ ਪੀ ਲਈਏ, ਪਰ ਸਾਡੀ ਪਿਆਸ ਪਾਣੀ ਨਾਲ ਹੀ ਬੁਝਦੀ ਹੈ। ਸੋ ਪਾਣੀ ਦਾ ਕੋਈ ਵਿਕਲਪ ਨਹੀਂ। ਜੇਕਰ ਅਸੀਂ ਪਾਣੀ ਦੇ ਸੁਭਾਅ ਬਾਰੇ ਚਰਚਾ ਕਰੀਏ ਤਾਂ ਪਾਣੀ ਬਹੁਤ ਸੰਵੇਦਨਸ਼ੀਲ ਹੈ। ਪਾਣੀ ਉੱਪਰ ਆਲੇ ਦੁਆਲੇ ਦਾ ਬਹੁਤ ਅਸਰ ਪੈਂਦਾ ਹੈ। ਖੋਜਕਾਰਾਂ ਨੇ ਇਸ ਨੂੰ ਸਿੱਧ ਕਰਨ ਲਈ ਇੱਕ ਪ੍ਰਯੋਗ ਕੀਤਾ। ਉਹਨਾਂ ਨੇ ਵਹਿੰਦੇ ਪਾਣੀ ਵਿੱਚੋਂ ਦੋ ਭਾਂਡੇ ਭਰ ਲਏ। ਦੋਹਾਂ ਨੂੰ ਵੱਖ-ਵੱਖ ਮਾਹੌਲ ਵਾਲੇ ਸਥਾਨਾਂ ਤੇ ਰੱਖਿਆ ਗਿਆ। ਇੱਕ ਥਾਂ ਉਹ ਸੀ ਜਿੱਥੇ ਦਾ ਮਾਹੌਲ ਬੜਾ ਭੈੜਾ ਸੀ, ਜਿੱਥੇ ਲੋਕ ਇੱਕ ਦੂਜੇ ਨਾਲ ਕੌੜਾ ਬੋਲਦੇ ਸਨ, ਅਤੇ ਦੂਜੇ ਹੱਥ ਦੂਸਰਾ ਭਾਂਡਾ ਉਸ ਥਾਂ ਰੱਖਿਆ ਗਿਆ ਜਿੱਥੇ ਸਾਰੇ ਪਾਸੇ ਪਿਆਰ ਦਾ ਪਸਾਰਾ ਸੀ। ਲੋਕ ਇੱਕ ਦੂਜੇ ਨਾਲ ਬਹੁਤ ਨਿਮਰਤਾ ਅਤੇ ਪ੍ਰੇਮ ਭਾਵਨਾ ਨਾਲ ਗੱਲ ਕਰਦੇ ਸੀ। ਜਦੋਂ ਮਾਈਕਰੋਸਕੋਪ ਦੁਆਰਾ ਇਹਨਾਂ ਪਾਣੀਆਂ ਦੇ ਸੂਖਮ ਅਣੂਆਂ ਨੂੰ ਵੇਖਿਆ ਗਿਆ ਤਾਂ ਨਤੀਜੇ ਹੈਰਾਨ ਕਰਨ ਵਾਲੇ ਸਨ। ਭੈੜੇ ਮਾਹੌਲ ਵਾਲੇ ਭਾਂਡੇ ਦੇ ਅਣੂ ਬਹੁਤ ਬੇਤਰਤੀਬੇ ਅਤੇ ਕੋਝੇ ਸਨ ਅਤੇ ਸ਼ਾਂਤ ਪਿਆਰ ਨਾਲ ਭਰੇ ਮਾਹੌਲ ਵਿੱਚ ਰੱਖੇ ਭਾਂਡੇ ਦੇ ਅਣੂ ਸੋਹਣੇ ਅਤੇ ਮਨਮੋਹਣੇ ਸਨ। ਸ਼ਾਇਦ ਇਹੋ ਕਾਰਨ ਹੈ ਕਿ ਅਸੀਂ ਪਵਿੱਤਰ ਸਥਾਨਾਂ ਤੇ ਬਣੇ ਸਰੋਵਰਾਂ, ਖੂਹੀਆਂ ਅਤੇ ਬਾਉਲੀਆਂ ਦੇ ਪਾਣੀ ਨੂੰ ਕਰਾਮਾਤੀ ਪਵਿੱਤਰ ਮੰਨਦੇ ਹਾਂ।
ਇਹ ਪਾਣੀ ਪਵਿੱਤਰ ਸਥਾਨਾਂ ਵਿੱਚ ਪੜ੍ਹੀ ਜਾਂਦੀ ਬਾਣੀ ਦੇ ਪ੍ਰਭਾਵ ਨਾਲ ਪਵਿੱਤਰ ਅਤੇ ਕਰਾਮਾਤੀ ਹੋ ਜਾਂਦੇ ਹਨ। ਸਾਡਾ ਵਿਰਸਾ ਅਤੇ ਸਾਡਾ ਸਾਹਿਤ ਵੀ ਸਾਨੂੰ ਇਸ ਅਟੱਲ ਸੱਚਾਈ ਬਾਰੇ ਜਾਣੂ ਕਰਵਾਉਂਦਾ ਹੈ। ਇਸ ਦਾ ਪ੍ਰਮਾਣ ਸਾਡੀ ਬੋਲਚਾਲ ਦੀ ਭਾਸ਼ਾ ਵਿੱਚ ਵੀ ਵੇਖਣ ਨੂੰ ਮਿਲਦਾ ਹੈ। ਜੇਕਰ ਦੋ ਇੱਕੋ ਇਲਾਕੇ ਵਿੱਚ ਰਹਿਣ ਵਾਲੇ ਵਿਅਕਤੀਆਂ ਦਾ ਸੁਭਾਅ ਇੱਕੋ ਜਿਹਾ ਹੋਵੇ, ਸਾਡੇ ਬਜ਼ੁਰਗ ਸਹਿਜ ਹੀ ਕਹਿ ਦਿੰਦੇ ਹਨ, ਪਾਣੀ ਦਾ ਅਸਰ ਹੈ। ਕਿਸੇ ਚਲਾਕ ਅਤੇ ਤਜਰਬੇਕਾਰ ਵਿਅਕਤੀ ਲਈ "ਇਸ ਨੇ ਤਾਂ ਘਾਟ-ਘਾਟ ਦਾ ਪਾਣੀ ਪੀਤਾ ਹੈ" ਅਕਸਰ ਵਰਤੋਂ ਵਿੱਚ ਲਿਆਇਆ ਜਾਂਦਾ ਹੈ। ਪਾਣੀ ਮਨੁੱਖ ਨਾਲ ਆਪਣਾ ਅਜਿਹਾ ਰਿਸ਼ਤਾ ਬਣਾ ਲੈਂਦਾ ਹੈ ਕਿ ਉਸ ਦੀ ਅਮਿੱਟ ਛਾਪ ਸਦਾ ਲਈ ਸਾਡੀ ਯਾਦ ਸ਼ਕਤੀ ਵਿੱਚ ਰਹਿੰਦੀ ਹੈ। ਜੇਕਰ ਅਸੀਂ ਕਦੇ ਬਾਹਰ ਘੁੰਮਣ ਗਏ, ਕਿਸੇ ਝਰਨੇ, ਨਦੀ ਜਾਂ ਦਰਿਆ ਕੋਲ ਕੁਝ ਸਮਾਂ ਬਿਤਾਇਆ ਹੋਵੇ, ਤਾਂ ਉਹ ਥਾਂ ਸਾਨੂੰ ਸਦਾ ਯਾਦ ਰਹਿੰਦੀ ਹੈ। ਸਾਡੇ ਰੀਤੀ ਰਿਵਾਜ਼ਾਂ ਵਿੱਚ ਵੀ ਪਾਣੀ ਦੀ ਮਹੱਤਤਾ ਨੂੰ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ। ਪਾਣੀ ਪ੍ਰਤੀ ਸਾਡੀ ਖਿੱਚ ਕੁਦਰਤੀ ਤੌਰ ਤੇ ਉਹੀ ਹੈ ਜੋ ਸਾਡੀ ਆਪਣੇ ਮਾਤਾ-ਪਿਤਾ ਪ੍ਰਤੀ ਹੈ। ਜਦੋਂ ਸਾਡੀ ਹੋਂਦ ਪਾਣੀ ਤੋਂ ਬਿਨਾਂ ਸੰਭਵ ਹੀ ਨਹੀਂ, ਫੇਰ ਅਸੀਂ ਇਸ ਪ੍ਰਤੀ ਇੰਨੇ ਅਵੇਸਲੇ ਕਿਵੇਂ ਹੋ ਗਏ? ਅੱਜ ਦੇ ਬੱਚੇ ਕੱਲ੍ਹ ਦਾ ਭਵਿੱਖ ਹਨ। ਜੇ ਸਾਡੇ ਬੱਚੇ ਇਹ ਪ੍ਰਣ ਕਰ ਲੈਣ ਕਿ ਅਸੀਂ ਸਦਾ ਪਾਣੀ ਦਾ ਸਦਉਪਯੋਗ ਕਰਾਂਗੇ, ਪਾਣੀ ਪ੍ਰਤੀ ਸਦਾ ਸਤਿਕਾਰ ਤੇ ਸ਼ਰਧਾ ਦੀ ਭਾਵਨਾ ਰੱਖਦੇ ਹੋਏ ਪਾਣੀ ਦੇ ਸਰੋਤਾਂ ਨੂੰ ਗੰਦਲਾ ਹੋਣ ਤੋਂ ਰੋਕਾਂਗੇ, ਤੇ ਉਹ ਦਿਨ ਦੂਰ ਨਹੀਂ ਜਦੋਂ ਪਾਣੀ ਦੀ ਇਸ ਭਿਅੰਕਰ ਸਮੱਸਿਆ ਦਾ ਹੱਲ ਆਪਣੇ ਆਪ ਹੀ ਨਿਕਲ ਆਵੇਗਾ। ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਧਰਤੀ ਸਾਨੂੰ ਆਪਣੇ ਪੂਰਵਜਾਂ ਤੋਂ ਰਹਿਣ ਲਈ ਉਧਾਰੀ ਮਿਲੀ ਹੈ। ਅੱਗੇ ਸਾਨੂੰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹ ਉਹਨਾਂ ਦੀ ਅਮਾਨਤ ਦੇ ਰੂਪ ਵਿੱਚ ਦੇਣੀ ਹੈ। ਪੀੜ੍ਹੀ ਦਰ ਪੀੜ੍ਹੀ ਇਹੋ ਰੀਤ ਚੱਲਦੀ ਆ ਰਹੀ ਹੈ। ਸਾਡਾ ਕੋਈ ਹੱਕ ਨਹੀਂ ਬਣਦਾ ਕਿ ਅਸੀਂ ਇਸ ਦੇ ਸੰਤੁਲਨ ਨੂੰ ਵਿਗਾੜੀਏ। ਸਾਨੂੰ ਹਰ ਸੰਭਵ ਯਤਨ ਕਰਨਾ ਚਾਹੀਦਾ ਹੈ ਕਿ ਸਾਡੀ ਧਰਤੀ ਦੇ ਸਾਰੇ ਪਾਣੀ ਦੇ ਸਰੋਤ ਸਵੱਛ, ਨਿਰਮਲ ਅਤੇ ਪੂਰੀ ਤਰ੍ਹਾਂ ਭਰੇ ਰਹਿਣ, ਤਾਂ ਜੋ ਹਰ ਕੋਈ ਇਸ ਪਾਣੀ ਰੂਪੀ ਪਿਤਾ ਦੀ ਛੋਹ ਦਾ ਨਿਰਮਲ ਆਨੰਦ ਮਾਣ ਸਕੇ। ਕੀ ਸਿੱਖਿਆ? ਪਾਣੀ ਦੀ ਸਾਡੀ ਜ਼ਿੰਦਗੀ ਵਿੱਚ ਮਹੱਤਤਾ, ਪਾਣੀ ਦੇ ਸੁਭਾਅ ਬਾਰੇ।